ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rajwinder Vlog ਤੇ ਤੁਹਾਡਾ ਸਵਾਗਤ ਹੈ। ਪਲੀਜ਼ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ, ਮੈਂ ਦਾ ਦਾਣਾ ਰਹਿੰਦਾ। ਲਓ ਜੀ, ਆਪਣੀ ਮੱਝ ਦੁੱਧ ਘਟ ਗਈ ਤੀ, ਇੱਕ ਤਾਂ ਥੋੜਾ ਜਿਹਾ ਮੱਸਰ ਜ਼ਿਆਦਾ ਹੋਇਆ ਪਿਆ। ਅੱਜ ਸੰਨੀ ਜੀ ਸਾਰੀ ਲਈ ਖੜੀ ਹੈ। ਅੱਛਾ, ਹਰੇ ਨਾਲ ਖਾਂਦੀਆਂ ਨੇ। ਸੋਨੂੰ ਕੀ ਹੋਇਆ? ਖਾ ਲੈਣ ਦੋ ਉਹਨਾਂ ਨੂੰ। ਦੇਖੀ ਆ ਕਿਵੇਂ ਹੁੱਜਾ ਮਾਰਦੀ ਹੈ ਮੇਰੇ ਬਾਂਦਰੀ ਜੀ। ਇਹ ਤਾਂ ਬਾਹਲੀ ਚੰਬਲੀ ਹੋਈ ਹੈ। ਔਰ ਆੜ ਤਾਂ ਹਾਂ ਟੰਗਣ ਵਾਲਾ ਦੀ। ਫਲੀਆਂ ਹੈਗੀਆਂ ਖੇਤ ਬਹੁਤ, ਉਹ ਤਾਂ ਪੱਕ ਗਈਆਂ ਹੋਣੀਆਂ, ਤੋੜ ਲਿਆਵਾਂਗੇ। ਚੱਲ ਸੈਫੀ ਸੇਠ ਬਾਹਰ में क्या करता है? बाहर में क्या करता है? ਹੈ ਬਾਸੀਆਂ ਲਈ ਜਾਂਦਾ ਹੈ। ਮੌਸਮ ਠੰਡਾ ਹੋ ਗਿਆ, ਸਵੇਰੇ ਸ਼ਾਮ ਮੀਂਹ ਪੈ ਜਾਂਦਾ ਜੀ ਹੁਣ। ਤੇ ਆਪਣੀ ਸਿਹਤ ਠੀਕ ਹੈ, ਹੁਣ ਆਪਾਂ ਲੱਗ ਗਏ ਕੰਮ ਧੰਦੇ। ਪਾਣੀ ਪਿਆ ਦਿੰਦੇ ਹਾਂ ਬਸ, ਪਿੰਦਰ ਪਾਣੀ ਪਿਆ ਦੂੰ, ਮੈਂ ਮੱਛਰਦਾਨੀ ਧੂੰਆਂ ਕਰਕੇ ਮੱਛਰਦਾਨੀ ਦੱਬ ਦੂੰ, ਤੂੰ ਵਗ ਜਾ। ਗੱਡੀਆਂ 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 ਪਿਦੀ ਆ ਸਿੱਟਿਆ ਮੈਂ ਸਾਨੂੰ। ਚਲ ਹਜੇ ਤਾਂ ਮੱਛਰਦਾਨੀ ਮੈਂ ਦੱਬੂੰਗੀ ਲੇਟ। ਲਓ ਜੀ, ਪਿੰਦਰ ਨੂੰ ਲੱਗੀ ਸੀ ਭੁੱਖ, ਉਹ ਕਹਿੰਦਾ ਮੈਨੂੰ ਬਣਾ ਕੇ ਦਿਓ ਕੁਛ ਖਾਣ ਨੂੰ। ਮੈਂ ਚੌਲ ਬਣਾਉਣੇ ਨੇ ਨਾ ਨਮਕੀਨ, ਉਹੀ ਜ਼ਿਆਦਾ ਖਾਂਦਾ। ਥੋੜ੍ਹੇ ਜਿਹੇ ਘੱਟ ਮਿਰਚਾਂ, ਥੋੜ੍ਹਾ ਥੋੜ੍ਹਾ ਲੂਣ ਪਾ ਕੇ। ਤੋਰੀਆਂ ਨੇ ਬੇਅੰਤ ਕਹਿੰਦਾ ਖੇਤ। ਸੈਬੀ ਹੁਣ ਤੂੰ ਅੰਦਰ ਆ ਗਿਆ ਹੈ। ਆ ਦੇਖੋ ਜੀ, ਆਪਾਂ ਨੂੰ ਬੈੱਡ ਇੱਧਰ ਜਮਾ ਕੰਧ ਨਾਲ ਲਾਉਣੇ ਪੈ ਗਏ। ਬਸ ਇੱਧਰ ਆਪਾਂ ਨੇ ਝਾੜੂ ਮਾਰਨ ਜੋਗੀ ਜਗ੍ਹਾ ਰੱਖੀ ਹੈ। ਇਹ ਬੈੱਡ ਇੱਧਰ ਲਾ ਕੇ ਹੁਣ ਆਪਣੇ ਦੋ ਮੰਜੇ ਇੱਧਰ ਡਹਿ ਜਾਂਦੇ ਨੇ, ਇੱਕ ਇੱਧਰ ਡਹਿ ਜਾਂਦਾ। ਇੱਧਰ ਮੰਮੀ ਤੇ ਪਿੰਦਰ ਪੈ ਜਾਂਦੇ ਨੇ, ਇੱਧਰ ਪੀਤੀ ਡਾਹ ਲੈਂਦੀ ਹੈ। ਮੈਂ ਤੇ ਸਰਦਾਰ ਜੀ ਇੱਥੇ ਬੈੱਡਾਂ 'ਤੇ ਨੇ। ਮੈਨੂੰ ਮੇਰੀ ਢੂਹੀ ਦੁਖਦੀ ਹੈ, ਮੈਂ ਬੈੱਡਾਂ 'ਤੇ ਹੀ ਪੈਣਾ ਹੁੰਦਾ ਨਾ। ਤੇ ਉੱਧਰ ਸਾਨੂੰ ਲੱਗਿਆ ਡਰ ਕਮਰੇ 'ਚ ਆਪਣੇ ਆਵੜੀ ਸੱਪ ਸੀਣ। ਇੱਧਰ ਵੀ ਅਸੀਂ ਨੇ ਸਾਰਾ ਕੁਝ ਚੱਕਤਾ ਪੀਤੀ ਨੇ ਕੱਲ੍ਹ। ਸਾਡੇ ਜਿੱਦੇ ਸਾਨੂੰ ਛੁੱਟੀ ਮਿਲੀ ਹੈ ਨਾ ਹੌਸਪੀਟਲ 'ਚੋਂ, ਉਹਦੇ ਅੰਦਰ ਸੱਪ ਸੀਣ ਆ ਵੜੀ। ਸਰਦਾਰ ਜੀ ਕਹਿੰਦੇ ਵੀ ਨੀਚੇ ਨਹੀਂ ਪੈਣਾ, ਅੱਗੇ ਅਸੀਂ ਉਰੇ ਪੈਂਦੇ ਹੁੰਦੇ ਸਾਰੇ ਆਹ ਏਸੀ ਵਾਲੇ ਕਮਰੇ 'ਚ ਅਤੇ ਗੱਦਿਆਂ 'ਤੇ ਨੀਚੇ। ਹੁਣ ਸਾਨੂੰ ਡਰ ਲੱਗਿਆ, ਵਹਿਮ ਹੋ ਗਿਆ ਉਹਦੇ। ਅਸੀਂ ਇੱਥੋਂ ਨੀਚੋਂ ਵੀ ਸਾਰਾ ਕੁਝ ਚੱਕਤਾ ਵੀ ਕੀ ਪਤਾ ਨਹੀਂ ਪਤਾ ਇੱਥੇ ਹੀ ਵੜ ਕੇ ਬਹਿ ਜੇ, ਹੈ ਨਾ। ਹੁਣ ਇਹ ਕੱਲ੍ਹ ਨੂੰ ਆਪਾਂ ਦੇਖਦੇ ਹਾਂ, ਉਹ ਅਲਮਾਰੀ ਵਗੈਰਾ ਲਿਆਵਾਂਗੇ ਆਪਾਂ, ਜਿਹੜੇ ਕੈਬਨ ਹੁੰਦੇ ਨੇ ਦੋ ਤਿੰਨ, ਇਹਦੇ ਵਿੱਚ ਨੀਚੇ ਰੱਖ ਕੇ ਕੱਪੜੇ ਉਵੇਂ ਰੱਖਾਂਗੇ, ਤਾਂ ਹੀ ਇੱਥੋਂ ਸਾਰਾ ਸਿਸਟਮ ਹਲਿਆ ਤਾ। ਅਤੇ ਦਿਨ 'ਚ ਅਸੀਂ ਉਰੇ ਬਹਿ ਜਾਂਦੇ ਹਾਂ ਬਸ, ਇੱਥੇ ਵਿਚਾਲੇ ਪੱਖੇ ਦੇ ਥੱਲੇ ਕਰ ਲਏ ਗੱਦੇ, ਉੱਧਰੋਂ ਆਲੇ ਦੁਆਲੇ ਸਾਰਾ ਖਾਲੀ ਕਰ ਰੱਖਿਆ। ਥੋੜ੍ਹਾ ਜਿਹਾ ਮੌਸਮ ਹੁਣ ਖਰਾਬ ਹੈ ਜੀ, ਬੱਚਤ ਰੱਖਣੀ ਚੰਗੀ ਹੈ, ਹੈ ਨਾ।
ਤੇ ਮੇਰਾ ਸਰੀਰ ਠੀਕ ਆ, ਕਾਫੀ ਭੈਣਾਂ ਦੇ ਕਮੈਂਟ ਆਉਂਦੇ ਸੀ ਵੀ ਤੁਹਾਡੀ ਸਿਹਤ ਕਿਵੇਂ ਹੈ, ਥੋੜ੍ਹੀ ਵੀਕਨੈਸ ਹੈਗੀ ਹੈ, ਬਾਕੀ ਸਰੀਰ ਠੀਕ ਹੈ ਆਪਣਾ। ਸਰਦਾਰ ਜੀ ਨੇ ਜਾਣਾ ਅੱਜ ਰੇਹ ਪਾਉਣ, ਆਪਣੀ ਡਿਊਟੀ ਲੱਗ ਗਈ। ਮੈਂ ਮੱਛਰਦਾਨੀ ਦੱਬ ਦੂੰ, ਪਿੰਦਰ ਮੱਝਾਂ ਨੂੰ ਪਾਣੀ ਪਿਆਉਂਦਾ, ਉਹਨੂੰ ਮੈਂ ਚੌਲ ਬਣਾ ਕੇ ਦਿੱਤੇ ਨੇ। ਪਤਾ ਨਹੀਂ ਬੱਚੇ ਹੈ ਨਾ, ਥੋੜ੍ਹਾ ਜਿਹਾ ਤਾਂ ਵੀ ਬੁਖਾਰ ਕਰਕੇ ਮੂੰਹ ਦਾ ਟੇਸਟ ਬਦਲ ਜਾਂਦਾ, ਕੁਛ ਉਹ ਖਿਚੜੀ ਵਗੈਰਾ ਖਾ ਕੇ ਜਮੀ ਨਹੀਂ ਰਾਜੀ। ਕੱਲ੍ਹ ਮੈਂ ਬਣਾ ਲਈ, ਜਮਾ ਨਹੀਂ ਖਾਧੀ, ਮੈਂ ਹੀ ਖਾਧੀ ਦੋਏ ਤਿੰਨੇ ਟਾਈਮ। ਹੁਣ ਅਸੀਂ ਨੇ ਬਣਾਈ ਹੈ ਕੱਦੂ ਦੀ ਸਬਜ਼ੀ। 8 ਦਿਨ ਹੋ ਗਏ, 9 ਦਿਨ ਅਸੀਂ ਤਾਂ ਖੇਤ ਵੀ ਨਹੀਂ ਗਏ, ਉੱਥੇ ਸਬਜ਼ੀਆਂ ਦਾ ਪੱਕ ਪੱਕ ਬੁਰਾ ਹਾਲ ਹੋਇਆ ਪਿਆ। ਹੁਣ ਮੱਛਰਦਾਨੀ ਦੱਬ ਕੇ ਚੱਲਦੇ ਹਾਂ, ਦੇਖਦੇ ਹਾਂ। ਮੰਮੀ ਦੇ ਗੋਡੇ ਜ਼ਿਆਦਾ ਦੁਖਦੇ ਨੇ, ਜੇ ਤਾਂ ਤੁਰਿਆ ਗਿਆ ਨਾਲ ਵਗ ਜੂਗੀ, ਨਹੀਂ ਫਿਰ ਘਰੇ ਕਹਿੰਦੀ ਮੈਂ ਚੱਲ ਹੌਲੀ ਹੌਲੀ ਦਾਲ ਦੂਲ ਬਣਾ ਲੂੰ, ਇੰਨੇ ਆਟਾ ਗੁੰਨ ਲੂੰ। ਮੈਂ ਪਿੰਦਰ ਨਾਲ ਲਾ ਕੇ ਮੱਛਰਦਾਨੀ ਦਬਾ ਦਾਂ। ਕੋਸ਼ਿਸ਼ ਕਰਾਂਗੇ ਕੱਲ੍ਹ ਨੂੰ ਆਪਾਂ ਨੇ ਮੈਡੀਸਨ ਲੈਣ ਜਾਣਾ, ਸਵੇਰੇ ਪਿੰਦਰ ਨੂੰ ਵੀ ਲੈ ਕੇ ਜਾਵਾਂਗੇ। ਮਾਮੇ ਦਾ ਵਿਚਾਰੇ ਦਾ ਬਾਹਲਾ ਜ਼ਿਆਦਾ ਕੰਮ ਉਲਝ ਗਿਆ, ਕਦੇ ਕੁਛ ਕਹਿ ਦਿੰਦੇ ਨੇ ਡਾਕਟਰ, ਕਦੇ ਕੁਛ ਕਹਿ ਦਿੰਦੇ ਨੇ, ਹੈ ਨਾ। ਫੂਡ ਪਾਈਪ ਦਾ 18 ਟਾਂਕਿਆਂ ਦਾ ਆਪਰੇਸ਼ਨ ਦੱਸਿਆ ਵੀ ਅਸੀਂ ਥੋੜ੍ਹਾ ਜਿਹਾ ਰਿਸਕ ਲੈਣ ਤੋਂ ਡਰਦੇ ਹਾਂ, ਹੈ ਨਾ। ਇੰਨੀ ਉਹਦੀ ਵੀ ਸਰੀਰ ਹੈ ਜਿਹੜਾ ਉਹ ਤਾਕਤਵਰ ਨਹੀਂ ਹੈਗਾ ਵੀ ਝੱਲ ਲੂਗਾ, ਹੈ ਨਾ। ਬਾਕੀ ਦੇਖਦੇ ਹਾਂ ਇੱਕ ਦੋ ਦਿਨਾਂ ਦੇ ਵਿੱਚ ਪ੍ਰੋਸੈਸ ਕਿਵੇਂ ਹੈ। ਹਜੇ ਉਹਨੂੰ ਸੋਜਸ ਵਗੈਰਾ ਜ਼ਿਆਦਾ ਹੈਗੀ ਪਿੱਤੇ ਦੇ ਵਿੱਚ, ਤਾਂ ਕਰਕੇ ਦਰਦ ਹੋ ਰਿਹਾ ਸੀ। ਅੱਜ ਥੋੜ੍ਹਾ ਠੀਕ ਨੇ ਵੀ ਅੱਜ ਤਾਂ ਜੂਸ ਵੀ ਪੀ ਲਿਆ ਸੀ, ਪਹਿਲਾਂ ਕੁਛ ਨਹੀਂ ਖਾਧਾ 4-5 ਦਿਨਾਂ ਦਾ। ਤੇ ਥੋੜ੍ਹਾ ਜਿਹਾ ਆਪਰੇਸ਼ਨ ਸੋਚ ਸਮਝ ਕੇ ਕਰਾਵਾਂਗੇ, ਹੈ ਨਾ, ਇੰਨਾ ਰਿਸਕ ਲੈਣਾ ਵਧੀਆ ਗੱਲ ਨਹੀਂ ਹੁੰਦੀ। ਥੋੜ੍ਹਾ ਜਿਹਾ ਉਹ ਜਦੋਂ ਜ਼ਿਆਦਾ ਖਾ ਲੈਂਦੇ ਨੇ ਉਦੋਂ ਔਖੇ ਹੁੰਦੇ ਨੇ, ਉਹ ਤਾਂ ਵੈਸੇ ਉਹ ਥੋੜ੍ਹਾ ਨੋਰਮਲ ਖਾਣ ਨਾਲ ਤਾਂ ਉਹ ਠੀਕ ਹੀ ਰਹਿੰਦੇ ਨੇ। 17-18 ਟਾਂਕੇ ਫੂਡ ਪਾਈਪ ਦੇ ਵਿੱਚ ਕਹਿੰਦੇ ਨੇ ਵੀ ਪੱਥਰੀ ਫਸ ਗਈ। ਬਾਕੀ ਦੇਖੋ ਕੀ ਬਣਦਾ ਹੁਣ, ਹੈ ਨਾ, ਪਰਮਾਤਮਾ ਕਰੇ ਇੱਦਾਂ ਹੀ ਸਰ ਜੇ ਵਿਚਾਰੇ ਨੂੰ। ਬਹੁਤ ਔਖਾ ਜੀ ਇਕੱਲੇ ਕਰੇ ਬੰਦੇ ਦਾ। ਬਾਕੀ ਹੁਣ ਮੈਂ ਵੀ ਬਿਮਾਰ ਹੋਈ ਪਈ ਹਾਂ, ਨਹੀਂ ਚੱਲ ਰਲ ਮਿਲ ਕੇ ਸਾਰੇ ਉਹ ਕਰ ਲੈਂਦੇ। ਥੋੜ੍ਹਾ ਇਨਫੈਕਸ਼ਨ ਤੋਂ ਮੈਂ ਇੱਦਾਂ ਡਰਦੀ ਹਾਂ ਵੀ ਔਖਾ ਗਾ ਹੋਸਪਿਟਲਾਂ ਦੇ ਵਿੱਚ, ਤੁਹਾਨੂੰ ਪਤਾ ਮੱਲੋ ਮੱਲੀ ਇਨਫੈਕਸ਼ਨ ਵੱਧ ਜਾਂਦੀ ਹੈ, ਕਿੰਨਾ ਮਰਜ਼ੀ ਆਪਾਂ ਕੰਟਰੋਲ ਰੱਖ ਲਈਏ। ਹੁਣ ਮੈਨੂੰ ਇਹ ਵਹਿਮ ਹੈ ਵੀ ਮੈਂ ਚੰਡੀਗੜ੍ਹ ਗਈ ਤੀ ਤਾਂ ਕਰਕੇ ਵੀ ਥੋੜ੍ਹਾ ਜਿਹਾ ਤਾਂ ਪਰੇਸ਼ਾਨੀ ਆ ਗਈ। ਚਲੋ ਦੇਖਦੇ ਹਾਂ ਕੀ ਬਣਦਾ ਹੁਣ, ਪਰਮਾਤਮਾ ਕਰੇ ਇੱਦਾਂ ਹੀ ਠੀਕ ਹੋ ਜੇ। ਆਪਾਂ ਮੱਛਰਦਾਨੀ ਦੱਬ ਲਈਏ, ਫਿਰ ਮਿਲਦੇ ਹਾਂ ਜੀ। ਚੱਲ ਚੱਲ, ਫਿਰ ਪੈ ਗਿਆ। 10 ਦਿਨ ਹੋ ਗਏ ਉੱਥੇ ਦਾਲਾਂ ਪੱਕੀਆਂ ਪਈਆਂ ਨੇ। ਖੜਾ ਹੋ, ਖਾ ਲਿਆ ਪੀ ਲਿਆ, ਬੋਤਲ ਲਵੇ ਧਰ ਲਈ, ਚੱਲ ਉੱਠ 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 ਉੱਠ। ਸੁਣਦਾ ਤੈਨੂੰ? ਐਡਾ ਵੱਡਾ ਬੋਕੜਾ ਗਾਲਾਂ ਦੇ ਦੇ ਕੇ ਨਵ੍ਹਾਇਆ, ਦੇਖ ਲੈ। ਆਇਆ ਭੱਜਿਆ। ਫੇਰ ਹੀ ਚੱਜ ਦੀ ਦਾਲ ਦੇਵਾਂਗੇ। ਉਹ ਕਹਿ ਦੇਣਾ ਮੈਂ ਚੱਜ ਦੀ, ਇਹ ਤੁਸੀਂ ਕੜ੍ਹੀ ਕਰ ਲੈਂਦੀ ਹੋ, ਤੁਸੀਂ ਕੱਦੂ ਕਰ ਲੈਂਦੇ। ਆ ਜਾ ਭੱਜਿਆ, ਫਲੀਆਂ ਤੋੜ ਕੇ ਲਿਆਵਾਂਗੇ ਖੇਤੋਂ ਬਾਲਟੀ ਭਰ ਕੇ। ਉਹਦੇ ਬਾਲਟੀ ਭਰ ਕੇ ਲਿਆਏ ਤੇ ਹੁਣ ਵੀ ਬਾਲਟੀ ਭਰ ਕੇ ਲਿਆਵਾਂਗੇ। ਆ ਜਾ ਭੱਜਿਆ, ਅੱਧੀ ਰਾਤ ਹੋਈ ਪਈ ਐ। ਜੇ ਤੂੰ ਨਹੀਂ ਲੈ ਕੇ ਜਾਂਦਾ ਉਹਨੂੰ ਹੋਊਗਾ। ਲਓ ਜੀ, ਹੁਣ ਆਪਾਂ ਚੱਲਦੇ ਹਾਂ ਖੇਤ। ਅੱਜ ਮਾਤਾ ਨੂੰ ਗੇੜਾ ਦਵਾ ਕੇ ਲਿਆਉਂਦੇ ਹਾਂ ਖੇਤ ਹੌਲੀ ਹੌਲੀ। ਸਬਜ਼ੀ ਆਪਣੀ ਬਣ ਗਈ, ਰੋਟੀ ਉਹ ਕਹਿੰਦੀ ਮੈਂ ਆ ਕੇ ਬਣਾ ਲੂੰ ਵਿਚਾਰੀ ਨੂੰ। ਬਾਹਰ ਹਵਾ ਚੱਲਦੀ ਹੈ ਨਾ ਠੰਡੀ ਠੰਡੀ, ਗੇੜਾ ਦੇ ਆਵਾਂਗੇ, ਸਾਰਾ ਦਿਨ ਨੂੜੇ ਰਹਿੰਦੇ ਆ ਅੰਦਰ। ਬੋਕੜਾ ਨਾਨੀ ਨੂੰ ਆ ਜਾਂਦੇ, ਸਹਿਬੀ ਤੇਰੀ ਨਾਨੀ ਨੂੰ ਆ ਜਾਂਦੇ, ਖੜ ਜਾ। ਬਾਹਲੀਆਂ ਤੀ ਉਰੇ ਤਾਂ ਜਾਮਣਾਂ ਜਿਹੀਆਂ ਇੱਕ ਵੀ ਨਹੀਂ ਰਹੀ, ਬਾਹਲੀਆਂ ਤੀ ਸਾਰੀਆਂ ਖਾ ਗਏ।
ਦੇਖਣ ਨੂੰ। ਬਸ ਹੁਣ ਤਾਂ ਨੀਰਾ ਵੀ ਉਰੇ ਥੋੜਾ ਹੀ ਰਹਿ ਗਿਆ, ਚਾਰ ਕੁ ਪੰਡਾਂ ਨੇ। ਕਰਤਾ ਟੋਆ ਵਿਹਲਾ। ਦੋ ਟਰਾਲੀਆਂ ਬਚ ਗਈਆਂ ਤੇ ਉੱਥੇ ਪਈਆਂ ਨਹੀਂ, ਅਸੀਂ ਟੋਏ 'ਚ ਪਾ ਲੀਆਂ, ਉਰੋਂ ਹੀ ਚਾਰੀ ਜਾਂਦੇ ਹਾਂ ਹੁਣ। ਐ ਵੀ ਚੱਲ ਮੀਂਹ ਜੇ ਤੋਂ ਪਹਿਲਾਂ ਚਰ ਗਈਆਂ, ਦੋ ਕੁ ਪੰਡਾਂ ਰਹਿ ਗਈਆਂ ਹੁਣ ਤਾਂ। ਦਾਲ ਤੋੜ ਲਾ ਦਾਲ, ਆ ਕੇ ਬਹਿ ਗਿਆ ਹੌਦੀ ਤੇ। ਹੇ ਹੇ ਬਾਬੂ ਜੀ, ਸਬਜ਼ੀ ਤੋੜ ਲਓ ਸਬਜ਼ੀ, ਨਾ ਕਿ ਦਾਲ। ਹੇ ਹੇ, ਹਵਾ ਆਉਂਦੀ ਹੈ ਉਰੇ। ਐਤਕੀ ਆਪਣੀਆਂ ਭਰਿੰਡੀਆਂ ਨੇ ਸਵਾਦ ਬੰਨ ਜਾਂ ਨਹੀਂ ਦਿੱਤਾ। ਡੰਡਾ ਲਿਆਉਣ ਵਾਲਾ ਇੱਥੇ, ਆਏ ਨਾ ਵੜਿਆ ਕਰੋ। ਹਜੇ ਤਾਂ ਡੈਡੀ ਨੂੰ ਉੱਤੇ ਕਿਹਾ ਸੀ ਮੈਂ, ਡੰਡਾ ਧਰ ਦੇ। ਚੱਲ ਬਈ, ਬੂਹੇ ਦਾ ਉਹ ਫਲੀਆਂ ਤਾਂ ਦੱਬ ਲੀਆਂ ਸਭ ਕਾਸੇ ਨੇ। 8 ਦਿਨ ਕਾਹਦਾ ਦੀ ਖੇਤ ਚੌਲੇ ਫਲੀਆਂ ਦੇ ਤਾਂ ਬੂਝੀ ਲਕੋ ਤੇ। ਆਹ ਬਾਗੀਆਂ ਬੇਲਾਂ ਇੱਧਰ। ਨਾਲੇ ਮੈਨੂੰ ਕਿਹਾ ਸੀ ਮੈਂ ਇਹਨਾਂ ਨੂੰ ਇੱਧਰ ਉੱਧਰ ਹੀ ਰੱਖਿਓ। ਲੈ ਬਈ, ਭਰ ਲਓ ਬਾਲਟੀ, ਫਿਰ 4 ਦਿਨ ਆਰਾਮਦਾਰੀ ਕਰਾਂਗੇ।
ਮੁੰਡਾ ਕਹਿੰਦਾ
ਬਸ ਉਹਨਾਂ ਦਾ ਪਰੇ ਪਿਆ। ਇੱਥੇ ਨਾ ਅੱਗੇ ਡੰਡਾ ਹੋਵੇ ਤੇ ਨੇ ਕੱਦੂ ਲੱਗਿਆ ਕੋਈ ਨਹੀਂ, ਬੇਲਾਂ ਇੰਨੀਆਂ ਫੈਲ ਗਈਆਂ।
ਆ ਤਾਂ ਭਰਿੰਡੀਆਂ ਪੱਕੀਆਂ ਪਈਆਂ। ਅੱਜ ਮੈਂ ਭਰਿੰਡੀਆਂ ਭਰਿੰਡੀਆਂ ਕਰਦਾ, ਇਹਦੇ ਜੋਗੇ ਕਰਕੇ ਦੇ ਦੇ ਕਰ।
ਅੱਗੇ ਮੈਂ ਤਾਂ ਤੋੜ ਲੈਂਦੀ ਸੀ। ਹਾਏ ਹਾਏ, ਮੱਛਰ ਇਹ ਹੁਣ ਇੱਥੇ ਮੱਛਰ ਖਾਊ ਆਪਾਂ ਨੂੰ।
ਯਾਰ ਕੋਈ ਨਾ, ਕਿੰਨਾ ਕਿੰਨਾ ਕੁ ਟਾਈਮ ਦਾਲ ਤੇ
ਦਾਲ ਤਾਂ ਦੀ ਨਹੀਂ ਕੋਈ
ਆਪਾਂ ਉਹ ਲਿਆਈ ਸੀ ਧੋ ਮੂੜੇ ਉਹਦੇ ਨਾਲ ਆਹ ਸਾਰੀ ਬੇਲ ਪੱਕ
ਮੇਨ ਕਰਕੇ ਦਵਾ ਦਾਂਗੇ ਤਾਂ। ਦਾਲ ਹੀ ਹੋ ਗਿਆ ਸਾਰੇ। ਹੋਰ ਤੋੜੀਆਂ ਚਾਹੀਦੀਆਂ।
ਉਹਦੇ ਤੇ ਫੜਾ।
ਇਹ ਨਾ ਪਿਛਲੀ ਵਾਰ ਵਾਂਗੂ ਦੱਬਤੀਆਂ ਚੌਲ ਫਲੀਆਂ। ਬਸ ਬਾਬੂ।
ਆਮ ਨੂੰ ਤੋਰੇ ਤੇ ਤੋਰੀਆਂ ਤਾਂ ਡੰਗਾ ਲਾ ਦੇਣੇ ਉਹਨੂੰ ਤੁਹਾਡਾ।
ਪਹਿਲਾਂ ਵੀ ਤੋਰੀਆਂ ਹੀ ਲੱਗੀਆਂ ਹੁੰਦੀਆਂ ਨੇ। ਇਹ ਤਾਂ ਪੱਕੀਆਂ ਪਈਆਂ ਨੇ ਸਾਰੀਆਂ।
ਹੋਰ ਇਹ ਤਾਂ ਕਿੱਥੇ
ਦਫਾ ਹੁਣ ਖੜ ਕੇ ਕਿਹੜਾ ਟੁੱਟਦੀਆਂ ਨੇ।
ਮਾੜਾ ਜਿਹਾ ਦਮ ਜਿਹਾ ਲੈ ਗਈ ਛੱਡ ਅੰਦਰ ਕੁਰਸੀ ਬੱਚਾ ਨਾ ਜਾਵਾਂ ਬੜਾ ਮੁੰਡੇ ਨੂੰ।
ਆਹੋ, ਦੂਜੀ ਤੇ ਬਹਿ ਜਾ।
ਹਾਏ, ਉਹ ਮੈਂ ਮਰ ਜਾ, ਸਾਬਤ ਜਵਾਕ ਲੱਗਦੀ, ਛੋਟਾ ਮੋਟਾ ਤੇ ਇੱਥੇ ਪੈਰ ਹੈ ਨਾ, ਸੱਤ ਵਰਗਾ ਤਾਂ ਉਹ ਸੱਚ ਤਾਂ ਪਤਲਾ ਵਾਲਾ ਆਪਣਾ।
ਹਾਂ, ਪਾਈਪ ਵੱਡੇ ਨੇ।